ਆਹ ਦੇਖੋ ਜੀ, ਬਿੱਲੂ CID ਤੋਂ ਕਾਫੀ ਤਹਿ ਤੱਕ ਜਾ ਰਿਹਾ ਆ, ਕਾਫੀ ਗਾਹਾਂ ਤੱਕ ਮਾਰ ਕਰ ਰਿਹਾ ਆ ਇਹ ਤੇ ਕੁਛ ਨਾ ਕੁਛ ਹਾਸਲ ਕਰੀ ਜਾਂਦਾ ਆ। ਦੇਖੋ ਕੀ ਕੱਢ ਲਿਆ, ਕੀ ਕੱਢਿਆ? ਆਹ ਦੇਖੋ, ਕੁਛ ਨਾ ਕੁਛ ਕੱਢੀ ਜਾਂਦਾ ਜੀ ਪਾਕਿਸਤਾਨ ਦੀ ਮਿਜ਼ਾਈਲ ਦਾ। ਉਹ ਦੇਖੋ, ਕੁਛ ਹੋਰ ਕੱਢ ਲਿਆ। ਦੇਖੋ, ਸਾਰੀ ਪਬਲਿਕ ਹੈਰਾਨ ਆ ਇਹਦੇ ਤੋਂ ਕਿ ਮੁੰਡਾ ਨਰੂੜ ਤੋਂ ਆ ਕੇ ਕੁਛ ਨਾ ਕੁਛ ਕੱਢੀ ਜਾਂਦਾ ਆ, ਅਸੀਂ ਕੋਲੋਂ ਹੋ ਕੇ ਨਹੀਂ ਕੁਛ ਕੱਢ ਸਕੇ। ਇੱਕ ਲਟੇਰੇ ਡਿੱਗਿਆ। ਆਹ ਦੇਖ ਲਓ, ਜਲੰਧਰ ਵੀ ਹੋ ਗਿਆ, ਆਪਣੇ ਜਿੱਦਾਂ ਆਲੇ ਦੁਆਲੇ ਕਾਫੀ ਮਤਲਬ ਹੋ ਰਹੇ ਆ ਬਲਾਸਟ। ਤੇ ਇਸ ਕਰਕੇ ਮੇਰੇ ਭੈਣ ਭਰਾਵਾਂ ਨੂੰ ਇਹੀ ਬੇਨਤੀ ਹੈ ਕਿ ਲਾਈਟਾਂ ਲੂਟਾਂ ਰਾਤ ਨੂੰ ਬੰਦ ਰੱਖੋ, ਆਪਣਾ ਬਚਾਅ ਰੱਖੋ, ਠੀਕ ਹੈ ਜੀ। ਇਹ ਪਿੰਡ ਖਲਿਆਣ ਦੇ ਖੇਤਾਂ 'ਚ ਡਿੱਗਿਆ ਆ ਮਿਜ਼ਾਈਲ। ਤੇ ਆਹ ਦੇਖ ਲਓ ਤੁਸੀਂ, ਬੰਦੇ ਵਿੱਚ ਵੜੇ ਹੋਏ ਆ ਘੱਟੋ ਘੱਟ 6-6 ਫੁੱਟ ਦੇ ਤੇ 7-8 ਫੁੱਟ ਡੂੰਘਾ ਟੋਆ ਕੱਢ ਦਿੱਤਾ ਆ।
ਦੋ ਖੇਤਾਂ 'ਚ ਮਿੱਟੀ ਖਿਲਾਰਤੀ।
ਦੋ ਖੇਤਾਂ 'ਚ ਮਿੱਟੀ ਖਿਲਾਰਤੀ ਆ।